ਸੜਕਾਂ ਮੈਨੂੰ ਲੱਗਦੀ ਵੀ ਪਿਛਲੇ 70 ਸਾਲਾਂ ਤੋਂ ਨਹੀਂ ਬਣੀਆਂ ਸੀਗੀਆਂ, ਉਹ ਬਹੁਤ ਜ਼ਿਆਦਾ ਸੜਕਾਂ ਨੇ ਜਿਹੜੀਆਂ ਬਣ ਚੁੱਕੀਆਂ।
ਲੇਟ ਬਹੁਤ ਹੋ ਗਿਆ ਸਰਪੰਚ ਸਾਹਿਬ ਕੰਮ, ਉਹਦੇ ਕਾਰਨ ਕੀ ਆ? ਕਿਉਂਕਿ ਬਹੁਤ ਸਾਰੀਆਂ ਸੜਕਾਂ, ਬਹੁਤ ਸਾਰੇ ਵਾਅਦੇ ਨੇ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋਏ। ਕਾਰਨ ਕੀ ਆ? ਲੋਕਾਂ ਨੇ ਸਵਾਲ ਚੱਕਣੇ ਨੇ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਬਲਾਕ ਸੰਮਤੀ ਚੋਣਾਂ ਦਾ ਬਿਗਲ ਆ ਜਿਹੜਾ ਉਹ ਵੱਜ ਚੁੱਕਿਆ ਹੈ। ਅੱਡੀ ਚੋਟੀ ਦਾ ਜ਼ੋਰ ਨੇ ਜਿਹੜੇ ਜਿੱਤਣ ਦੇ ਲਈ ਉਮੀਦਵਾਰ ਲਗਾ ਰਹੇ ਨੇ, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਉਮੀਦਵਾਰ ਨੇ। ਸੋ ਬਹਿਬਲਪੁਰ ਜ਼ੋਨ ਤੋਂ, ਵਿਧਾਨ ਸਭਾ ਹਲਕਾ ਨਾਭਾ ਦਾ ਬਹਿਬਲਪੁਰ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਆ ਜਿਹੜੀ ਉਹ ਲੜ ਰਹੇ ਨੇ ਦਲਜੀਤ ਸਿੰਘ ਟਿਵਾਣਾ, ਆਮ ਆਦਮੀ ਪਾਰਟੀ ਦੇ ਜੁਝਾਰੂ ਆਗੂ ਨੇ। ਗੱਲਬਾਤ ਕਰਦੇ ਹਾਂ। ਟਿਵਾਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
Tiwana ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਆਪਦੇ ਚੈਨਲ ਰਾਹੀਂ ਲੋਕਾਂ ਦਾ ਜਿਹੜਾ ਸਾਡਾ ਮੀਡੀਆ ਪਹੁੰਚਾ ਰਿਹਾ, ਸਾਡੀ ਗੱਲਬਾਤ ਲੋਕਾਂ ਤੱਕ ਪਹੁੰਚਾ ਰਿਹਾ, ਵੋਟਰਾਂ ਤੱਕ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਆਮ ਆਦਮੀ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਆ ਤੁਹਾਡੇ ਮੋਢਿਆਂ ਤੇ ਪਾਈ ਆ, ਟਿਕਟ ਦਿੱਤੀ ਆ, ਕੀ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਆਮ ਆਦਮੀ ਪਾਰਟੀ ਦਾ ਪਹਿਲਾਂ ਤਾਂ ਮੈਂ ਸੀਐਮ ਸਾਹਿਬ ਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਬਹੁਤ ਜ਼ਿੰਮੇਵਾਰੀ ਸੌਂਪੀ ਹੈ, ਮੇਰੇ 'ਤੇ ਵਿਸ਼ਵਾਸ ਜਤਾਇਆ ਵੀ ਮੈਂ ਇਹ ਚੀਜ਼ ਹੈ ਜਿਹੜੀ ਸੀਟ ਹੈ ਜਿਹੜੀ ਜਿੱਤ ਕੇ ਉਹਨਾਂ ਦੇ ਝੋਲੀ ਪਾਊਂਗਾ।
ਜੀ, ਕਿਸ ਆਧਾਰ ਤੇ ਤੁਸੀਂ ਕਹਿ ਰਹੇ ਹੋ ਕਿ ਜਿੱਤ ਕੇ ਉਹਨਾਂ ਦੀ ਝੋਲੀ ਪਾਊਂਗਾ? ਕੀ ਲੱਗ ਰਿਹਾ, ਕਿਹੜੇ ਆਧਾਰ ਤੇ ਤੁਸੀਂ ਕਹਿ ਰਹੇ ਹੋ ਕਿ ਜਿੱਤ ਕੇ ਉਹਨਾਂ ਦੀ ਝੋਲੀ ਪਾਊਂਗਾ?
ਸਾਡੇ ਸੀਐਮ ਸਾਹਿਬ ਨੇ ਜਿਹੜੇ ਕੰਮ ਕੀਤੇ ਨੇ ਉਹਨਾਂ ਦੇ ਆਧਾਰ 'ਤੇ ਮੰਨ ਲਓ ਵੀ ਨਹਿਰਾਂ ਦਾ ਜਿਹੜਾ ਪਾਣੀ ਸੀ, ਮਤਲਬ ਕੱਸੀਆਂ ਦਾ ਪਾਣੀ ਜਿਹੜਾ ਹਰ ਇੱਕ ਕਿਸਾਨ ਦੇ ਖੇਤ ਤੱਕ ਪਹੁੰਚਿਆ। ਦੂਜਾ ਲਾ ਲਓ ਆਪਾਂ ਨੌਕਰੀਆਂ 'ਤੇ ਆ ਜਾਈਏ, ਜਿਹੜੀਆਂ ਨੌਕਰੀਆਂ ਨੇ 50,000 ਪਲੱਸ ਜਿਹੜੀਆਂ ਦੇ ਚੁੱਕੇ ਨੇ ਨਾ, ਉਹ ਵੀ ਗਰੀਬ ਵਰਗ ਔਰ ਜਿਹੜਾ ਜਰਨਲ ਬੰਦਾ ਪੜ੍ਹਾਈ ਕਰਦਾ ਬੱਚਾ, ਕੋਈ ਮਤਲਬ ਪੈਸਾ ਨਹੀਂ, ਕੁਛ ਨਹੀਂ। ਤੇ ਤੀਜੀ ਗੱਲ ਇਹ ਆ, ਮੰਨ ਲਓ ਵੀ ਜਿਵੇਂ SSF, ਸੜਕ ਸੁਰੱਖਿਆ ਫੋਰਸ, ਤੇ ਇਹਦੇ ਆਧਾਰ 'ਤੇ ਇਹ ਸਭ ਤੋਂ ਵੱਡਾ ਯਾਨੀ ਕਿ ਕਾਮਯਾਬ ਸਰਕਾਰ ਦਾ ਪਹਿਲਾ ਇਹ ਕੰਮ ਸਭ ਤੋਂ ਵੱਡਾ ਰਿਹਾ ਵੀ ਜਿਹੜਾ ਮਤਲਬ ਰੋਡ ਐਕਸੀਡੈਂਟ 'ਚ ਕੋਈ ਮੋਟਰਸਾਈਕਲ ਗਿਰ ਗਿਆ, ਗੱਡੀਆਂ ਟੱਚ ਹੋ ਗਈਆਂ ਇੱਕ ਦੂਜੇ ਨਾਲ, ਤੇ ਜਿਹੜਾ ਸਹੂਲਤ ਜਿਹੜੀ ਬਹੁਤ ਆ, 5 ਮਿੰਟ ਤੋਂ ਪਹਿਲਾਂ ਜਿਹੜੀ ਉਹ ਫੋਰਸ ਹੈ ਉਹ ਪਹਿਲਾਂ ਪਹੁੰਚ ਜਾਂਦੀ ਹੈ, ਉਹਦੇ ਨਾਲ ਜਾਨਾਂ ਨੇ ਜਿਹੜੀਆਂ ਬਹੁਤ।
ਕੰਮਾਂ ਦੇ ਆਧਾਰ ਤੇ ਤੁਸੀਂ ਦਾਅਵਾ ਕਰ ਰਹੇ ਹੋ ਕਿਉਂਕਿ ਤੁਹਾਨੂੰ ਵਿਸ਼ਵਾਸ ਆ ਕਿ ਆਮ ਆਦਮੀ ਦੇ ਕੰਮਾਂ ਨੂੰ ਦੇਖ ਕੇ ਲੋਕ ਵੋਟ ਪਾਉਣਗੇ।
ਹਾਂਜੀ, ਕੰਮਾਂ ਦੇ ਆਧਾਰ ਤੇ ਹੀ ਅਸੀਂ ਤੇ ਵੋਟ ਮੰਗਾਂਗੇ ਤੇ ਕੰਮ ਹੋਏ ਵੀ ਨੇ, ਪਿੰਡਾਂ 'ਚ ਵਿਕਾਸ ਬਹੁਤ ਹੋਇਆ। ਆ ਜਿਹੜੀਆਂ ਸੜਕਾਂ ਮੈਨੂੰ ਲੱਗਦੀ ਵੀ ਪਿਛਲੇ 70 ਸਾਲਾਂ ਤੋਂ ਨਹੀਂ ਬਣੀਆਂ ਸੀਗੀਆਂ, ਉਹ ਬਹੁਤ ਜ਼ਿਆਦਾ ਸੜਕਾਂ ਨੇ ਜਿਹੜੀਆਂ ਬਣ ਚੁੱਕੀਆਂ।
ਲੇਟ ਬਹੁਤ ਹੋ ਗਿਆ ਸਰਪੰਚ ਸਾਹਿਬ ਕੰਮ, ਉਹਦੇ ਕਾਰਨ ਕੀ ਆ? ਕਿਉਂਕਿ ਬਹੁਤ ਸਾਰੀਆਂ ਸੜਕਾਂ, ਬਹੁਤ ਸਾਰੇ ਵਾਅਦੇ ਨੇ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋਏ। ਕਾਰਨ ਕੀ ਆ? ਲੋਕਾਂ ਨੇ ਸਵਾਲ ਚੱਕਣੇ ਨੇ ਜੀ।
ਕਾਰਨ ਤਾਂ ਇਹ ਹੈ ਜਿਹੜਾ ਪਿਛਲੀਆਂ ਸਰਕਾਰਾਂ ਨੇ ਜਿਹੜਾ ਇੰਨਾ ਗੰਦ ਪਾਇਆ ਹੋਇਆ ਸੀ, ਮੰਨ ਲਾ ਵੀ ਕਹਿਣਾ ਕੁਛ ਤੇ ਵਾਅਦੇ ਕਰਕੇ ਕਰਿਆ ਕੁਛ ਨਹੀਂ ਉਹਨਾਂ ਨੇ। ਇਹ ਜਾਣੀ ਕਿ ਜਿਹੜੇ ਕੰਮ ਵਾਅਦੇ ਕੀਤੇ ਨੇ ਬਹੁਤ ਬਹੁਤ ਜਾਂ ਜ਼ਿਆਦਾ ਤਾਂ ਮੰਨ ਲਾ ਵੀ ਜਿਹੜੇ ਵਾਅਦੇ ਨੇ ਪੂਰੇ ਹੋ ਚੁੱਕੇ ਨੇ, ਤੇ ਬਾਕੀ ਇਹ ਹੌਲੀ ਹੌਲੀ ਹੋਣਗੇ ਨਾ। ਜਿਹੜਾ ਪਿਛਲਾ ਸਿਸਟਮ ਸੀ ਉਹਨੂੰ ਸੈੱਟ ਹੋਣ 'ਚ, ਬੈਲੈਂਸ ਕਰਨ 'ਚ ਬਹੁਤ ਸਮਾਂ ਤਾਂ ਲੱਗਦਾ ਹੀ ਹੈ ਜੀ। ਵਾਅਦੇ ਨੇ ਜਿਹੜੇ ਸਰਕਾਰ ਹੈ ਭਗਵੰਤ ਮਾਨ ਜੀ ਨੇ ਪੂਰੇ ਕਰਨਗੇ ਜੀ।
ਜੀ, ਤੇ ਜਿੱਤਦੇ ਹੋ ਤੁਸੀਂ, ਫਿਰ ਕਿੱਦਾਂ ਦੇ ਕੰਮ ਨੇ ਤੁਸੀਂ ਸੋਚੇ ਨੇ, ਕੀ ਤੁਹਾਡਾ ਮੈਪ ਹੈ, ਕੀ ਪਲਾਨ ਹੈ, ਅੱਗੇ ਕਿੱਦਾਂ ਦੇ ਕੰਮ ਕਰਾਉਣੇ ਨੇ, ਕਿਹੜੇ ਮੇਨ ਕੰਮ ਨੇ?
ਜਿਵੇਂ ਮੈਂ ਚੋਣ ਲੜ ਰਿਹਾ ਬਹਿਲਪੁਰ ਤੋਂ ਤੇ ਬਲਾਕ ਸੰਮਤੀ ਦੀ, ਐਦਾਂ ਹੀ ਸਾਡੇ ਸਾਰੇ 25 ਜਿਹੜੇ ਬਲਾਕ ਸੰਮਤੀ ਮੈਂਬਰ ਨੇ, ਤਿੰਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ।
ਜੀ। ਜੀ।
ਐਮਐਲਏ ਸਾਹਿਬ ਨੇ ਬਿਠਾ ਕੇ ਕਿਹਾ ਵੀ ਜੇ ਅਗਰ ਤੁਸੀਂ ਜਿੱਤਦੇ ਹੋ, ਜਿੱਦਾਂ ਆਪਣੇ ਪਿੰਡ ਨੂੰ ਗਰਾਊਂਡ ਮਿਲਿਆ 34 ਲੱਖ ਰੁਪਏ ਦਾ, ਜਿਹੜਾ ਸੀਐਮ ਸਾਹਿਬ, ਐਮਐਲਏ ਸਾਹਿਬ ਦੀ ਰਹਿਨੁਮਾਈ ਹੇਠ ਆਪਾਂ ਨੂੰ 35 ਲੱਖ ਰੁਪਇਆ ਮਿਲਿਆ। ਐਦਾਂ ਹੀ ਆਪਾਂ ਹਰ ਜਿਹੜੇ ਮੇਰੇ ਪਿੰਡ ਪੈਂਦੇ ਨੇ, ਉਹਨਾਂ ਦੇ ਵਿੱਚ ਜੋ ਵੀ ਉਹਨਾਂ ਨੂੰ ਜ਼ਰੂਰਤਾਂ ਨੇ, ਮਤਲਬ ਸਿੱਖਿਆ ਨੂੰ ਲਾ ਕੇ ਸਕੂਲ ਅਪਗ੍ਰੇਡ ਕਰਾਉਣੇ ਨੇ, ਜੋ ਵੀ ਸੰਮਤੀ ਦੇ ਵਿੱਚ ਆਉਣਗੇ, ਗਰਾਊਂਡ ਹੋ ਗਏ, ਬੱਚਿਆਂ ਲਈ ਸਹੂਲਤਾਂ ਹੋਣਗੀਆਂ, ਮਤਲਬ ਆਪਣੇ ਬਜ਼ੁਰਗ ਨੇ ਜਿਹੜੇ ਉਹ ਕਿਤੇ ਸ਼ਾਮ ਨੂੰ ਘੁੰਮ ਲਿਆ ਕਰਨਗੇ, ਉਹ ਪਾਰਕਾਂ ਬਣਾਵਾਂਗੇ। ਆਪਾਂ ਵੀ ਆਪਣੀ ਸਰਪੰਚੀ ਦੇ ਵਿੱਚ ਪਾਰਕ ਬਣਾਈ ਸੀ, ਤੇ ਉਹ ਕੰਪਲੀਟ ਨਹੀਂ ਹਜੇ, ਕੰਪਲੀਟ ਹੋਣ ਤੋਂ ਰਹਿੰਦੀ ਸੀ ਤੇ ਉਹ ਅੱਗੇ ਹੋ ਜੂਗੀ, ਉਹ ਕਰਾਂਗੇ।
ਜੀ। ਤੇ ਪਿੰਡਾਂ ਦੇ ਵਿੱਚ ਜਾਂਦੇ ਹੋ, ਲੋਕਾਂ ਦਾ ਕੀ ਰੁਝਾਨ ਆ, ਲੋਕ ਕੀ ਕਹਿ ਰਹੇ ਨੇ? ਕਿਉਂਕਿ ਤੁਸੀਂ ਵਿਚਰਦੇ ਹੋਵੋਗੇ ਹੋ, ਵੋਟ ਮੰਗਣ ਜਾਂਦੇ ਹੋਵੋਗੇ ਹੋ।
ਹਾਂਜੀ, ਕੱਲ੍ਹ ਪਹਿਲਾ ਦਿਨ ਸ਼ੁਰੂ ਕੀਤਾ ਸੀਗਾ ਜੀ, ਜਾਤੀਵਾਲ ਤੋਂ, ਆਪਣਾ ਨਾਲ ਲੱਗਵਾਂ ਪਿੰਡ ਹੈ, ਤੇ ਉੱਥੇ ਮਤਲਬ ਵਧੀਆ ਰੁਝਾਨ ਮਿਲਿਆ ਤੇ ਸਾਰੇ ਸੀਐਮ ਸਾਹਿਬ ਨੂੰ, ਚਿਹਰੇ ਨੂੰ ਵੋਟ ਪੈਣੀ ਹੈ ਇਹ, ਤੇ ਉਹਨਾਂ ਦੇ ਕੰਮਾਂ ਨੂੰ ਪੈਣੀ ਹੈ। ਤੇ ਮੈਨੂੰ ਲੱਗਦਾ 20-22 ਦੇ ਪਲੱਸ ਜਿਹੜੇ ਪਰਿਵਾਰ ਨੇ, ਜਨਰਲ ਪਰਿਵਾਰ ਨੇ, ਉਹ ਸ਼ਾਮਲ ਹੋਏ ਨੇ ਕੱਲ੍ਹ ਜਾਤੀਵਾਲ ਤੋਂ ਹੀ। ਜੇ ਕੰਮ ਵਧੀਆ ਕੀਤੇ ਨੇ ਸਰਕਾਰ ਨੇ ਤੇ ਤਾਂਹੀਓ ਸ਼ਾਮਲ ਹੋਏ ਨੇ, ਵਧੀਆ ਲੱਗਿਆ ਉਹਨਾਂ ਨੂੰ ਕੰਮ।
ਤੇ ਲਾਸਟ ਦੇ ਵਿੱਚ Tiwana ਸਾਹਿਬ, ਜਿਹੜੇ ਤੁਹਾਡੇ ਇਲਾਕਾ ਏ ਜਿੱਥੋਂ ਤੁਸੀਂ ਵੋਟ ਮੰਗਣੀ ਆ, ਉਹਨਾਂ ਨੂੰ ਕੀ ਅਪੀਲ ਕਰੇਂਗੇ ਹੋ, ਕੀ ਕਹੇਂਗੇ ਹੋ ਜਿਹੜੇ ਵੋਟਰ ਨੇ?
ਜਿਹੜੇ ਮੰਨ ਲਾ ਬਹਿਲਪੁਰ ਜ਼ੋਨ ਦੇ ਵਿੱਚ ਪਿੰਡ ਪੈਂਦੇ ਨੇ, ਜਿੰਦਲਪੁਰ, ਜਾਤੀਵਾਲ ਹੋ ਗਿਆ ਤੇ ਰੰਨੂ, ਹਕੀਮਪੁਰਾ, ਤੇ ਇਹਨਾਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਕੰਮਾਂ ਨੂੰ ਦੇਖ ਕੇ ਸਾਨੂੰ ਵੋਟ ਪਾਇਓ, ਵੀ ਜਿਹੜੇ ਸਾਡੇ ਸਰਕਾਰ ਨੇ ਕੰਮ ਕੀਤੇ ਹੋਏ ਨੇ। ਇਸ ਤੋਂ ਪਹਿਲਾਂ ਬਾਅਦ ਵਿੱਚ ਮੈਂ ਮੇਰੇ ਪਿੰਡ ਵਾਲਿਆਂ ਨੂੰ, ਰੈਮਨ ਮਾਜਰੀ ਦੇ ਵੋਟਰ ਸਪੋਰਟਰਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਗਿਲੇ ਸ਼ਿਕਵੇ ਹੈਗੇ ਆਪਣੇ, ਕੋਈ ਵੱਟ ਦਾ ਰੌਲਾ ਤਾਂ ਆਪਣਾ ਹੈ ਨਹੀਂ ਕਿਸੇ ਨਾਲ, ਕੋਈ ਕੇਸ ਨਹੀਂ ਚੱਲਦਾ ਕਿਸੇ ਨਾਲ, ਵੀ ਆਪਾਂ ਨੂੰ ਜਿਹੜੀ ਸੀਟ ਹੈ ਇਹ ਇੱਕ ਇਮਾਨਦਾਰੀ ਨਾਲ ਮਿਲੀ ਹੈ, ਨਾ ਕਿ ਪੈਸੇ ਦੇ ਕੇ ਮਿਲੀ ਹੈ। ਇਹ ਫਰਜ਼ ਬਣਦਾ ਹੁਣ ਪਿੰਡ ਵਾਸੀਆਂ ਦਾ ਵੀ ਵੱਧ ਤੋਂ ਵੱਧ ਵੋਟਾਂ ਪਾਓ, ਤਾਂ ਜੋ ਆਪਣੇ ਪਿੰਡ ਲਈ ਵਿਕਾਸ ਆਪਾਂ ਹੋਰ ਕਰ ਸਕੀਏ।
ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ। ਹਾਂਜੀ, ਇਹ ਸਨ ਦਲਜੀਤ ਸਿੰਘ Tiwana ਜੋ ਬਹਿਬਲਪੁਰ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਜਿਹੜੇ ਲੜ ਰਹੇ ਨੇ। ਸੋ ਇਹਨਾਂ ਨੇ ਕਿਹਾ ਕਿ ਕੀਤੇ ਕੰਮਾਂ ਦੇ ਨਾਂ ਤੇ ਵੋਟ ਪੈਣੀ ਆ, ਸੀਐਮ ਸਾਹਿਬ ਦੇ ਚਿਹਰੇ ਨੂੰ ਵੋਟ ਪੈਣੀ ਆ, ਕਿਉਂਕਿ ਕੰਮ ਨੇ ਜਿਹੜੇ ਉਹ ਕੀਤੇ ਨੇ ਪੰਜਾਬ ਦੇ ਭਲੇ ਦੇ ਲਈ, ਪੰਜਾਬ ਦੇ ਲੋਕਾਂ ਦੇ ਭਲੇ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ ਜਿਹੜੇ ਕੰਮ ਕੀਤੇ ਨੇ, ਉਹਨਾਂ ਕੰਮਾਂ ਨੂੰ ਲੈ ਕੇ ਇਹ ਵੋਟ ਪੈਣੀ ਆ। ਫਿਲਹਾਲ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਿੰਡ ਰੈਮਨ ਮਾਜਰੀ ਦੇ ਵਿੱਚ ਪਹਿਲੀ ਵਾਰ ਇਹ ਜਿਹੜੀ ਕੈਂਡੀਡੇਟ ਦੀ ਚੋਣ ਲੜ ਰਹੇ ਨੇ ਬਲਾਕ ਸੰਮਤੀ ਦੀ। ਇਹਨਾਂ ਦਾ ਇਹੀ ਕਹਿਣਾ ਹੈ ਕਿ ਗਿਲੇ ਸ਼ਿਕਵੇ ਮਿਟਾ ਕੇ ਸਾਰੇ ਸਾਥ ਦੇਣ ਤਾਂ ਕਿ ਆਪਣੇ ਪਿੰਡ ਦਾ ਤੇ ਇਲਾਕੇ ਦਾ ਵਿਕਾਸ ਆ ਜਿਹੜਾ ਹੋ ਸਕੇ। ਧੰਨਵਾਦ ਜੀ।